ਹਾਂਜੀ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਲ 'ਚ ਤਾਂ ਸਾਰੇ ਸਾਗ ਖਾਂਦੇ ਆ, ਆਓ ਤੁਹਾਨੂੰ ਅੱਜ ਗਰਮੀ ਦੀ ਰੁੱਤ ਦਾ ਸਾਗ ਖਵਾਈਏ। ਹੈ ਸਾਰਾ ਕੁਝ ਉਹੀ ਆ, ਪਾਲਕ ਵੀ ਉਹ ਆ, ਬਾਥੂ ਵੀ ਉਹ ਆ, ਪਰ ਇਹਦੇ 'ਚ ਹੁਣ ਸਰੋਂ ਨਹੀਂ ਹੈ, ਹੋਰ ਤਰੀਕੇ ਦਾ ਸਾਗ ਤਿਆਰ ਹੋ ਰਿਹਾ। ਸਾਰੀਆਂ ਵਧੀਆ ਜੜੀਆਂ ਬੂਟੀਆਂ ਤੌੜੀ 'ਚ ਤਿਆਰ ਕਰ ਰਹੇ ਆ। ਤੁਹਾਡੇ ਸਾਹਮਣੇ ਅਸੀਂ ਮਾਂ ਪੁੱਤਰ ਬੈਠੇ ਆ। ਸੋ ਕਹਿਣ ਦਾ ਮੇਰਾ ਮਤਲਬ ਹੈ, ਵਿਖਾਉਣ ਦਾ ਮਤਲਬ ਹੈ ਕਿ ਇਹ ਜਿਹੜਾ ਸਾਗ ਹੈ ਨਾ, ਇਹ ਇਕੱਲਾ ਜ਼ਰੂਰੀ ਨਹੀਂ ਹੈ ਕਿ ਸਿਆਲ 'ਚ ਹੀ ਖਾਧਾ ਜਾਵੇ। ਇਹ ਇਹੋ ਜਿਹੀ ਪੌਸ਼ਟਿਕ ਚੀਜ਼ ਹੈ, ਤੁਸੀਂ ਜਿਹੜੀ ਮਰਜ਼ੀ ਰੁੱਤ 'ਚ ਖਾ ਲਓ। ਔਰ ਜਿਹੜੀਆਂ ਦੋ ਚੀਜ਼ਾਂ ਦਾ ਮੈਂ ਪਹਿਲਾਂ ਵੇਰਵਾ ਦੇ ਕੇ ਹਟਿਆ, ਉਹ ਦੋ ਚੀਜ਼ਾਂ ਹਾੜ ਸਿਆਲ ਤੁਹਾਨੂੰ ਮਿਲਣਗੀਆਂ ਅਤੇ ਉਹਨਾਂ ਦਾ ਸਭ ਤੋਂ ਵੱਡੀ ਮਹੱਤਤਾ ਸਾਗ 'ਚ ਹੁੰਦੀ ਹੈ। ਤੇ ਸਾਗ ਜਿਹੜਾ ਹੈ, ਇਹ ਮਨੁੱਖੀ ਸਰੀਰ ਲਈ ਸਭ ਤੋਂ ਵੱਡਾ ਵਰਦਾਨ ਵੀ ਹੈ, ਚੰਗਾ ਵੀ ਹੈ। ਇਹਦੀਆਂ ਦੇਸ਼ਾਂ ਵਿਦੇਸ਼ਾਂ ਵਿੱਚ ਧੁੰਮਾਂ ਵੀ ਨੇ। ਅੱਜ ਮਾਡਰਨ ਜ਼ਮਾਨੇ ਦੇ ਵਿੱਚ ਜਿਹੜੇ ਵਿਆਹ ਸ਼ਾਦੀਆਂ ਨੇ, ਉੱਥੇ ਸਭ ਤੋਂ ਵਧੀਆ ਵੈਰਾਈਟੀ ਜਿਹੜੀ ਹੈ ਇਹ ਮੰਨੀ ਜਾਂਦੀ ਹੈ। ਤੇ ਖਾਸ ਕਰਕੇ ਜਿਹੜੀਆਂ ਸਾਡੀਆਂ ਪੁਰਾਣੀਆਂ ਬੇਬੇ, ਪੁਰਾਣੀਆਂ ਮਾਵਾਂ, ਬਜ਼ੁਰਗ ਸਾਡੀਆਂ, ਜਦੋਂ ਇਹਨੂੰ ਤੌੜੀ ਜਿਸ ਤਰ੍ਹਾਂ ਘੋਟੇ ਲਾ ਲਾ ਕੇ ਬਣਾਉਂਦੀਆਂ ਨੇ ਨਾ, ਕਿੰਨਾ ਕਿੰਨਾ ਚਿਰ ਮੱਠੀ ਮੱਠੀ ਅੱਗ ਦੇ ਵਿੱਚ ਇਹਨੂੰ ਬਣਾਉਂਦੀਆਂ ਨੇ ਤੇ ਰਿੱਝਦਾ ਹੈ, ਇਹਦਾ ਤੇ ਫਿਰ ਜਾਇਕਾ ਹੀ ਇੱਕ ਵੱਖਰਾ ਹੁੰਦਾ। ਆਸ ਕਰਦਾ ਕਿ ਤੁਸੀਂ ਸਾਰੇ ਵੀ ਜਿੱਥੇ ਜਿੱਥੇ ਵੀ ਇਹਨੂੰ ਵੇਖੋਗੇ, ਆਨੰਦ ਜ਼ਰੂਰ ਲਵੋਗੇ ਤੇ ਵੱਖਰਾ ਹੀ ਆਨੰਦ ਹੈ ਇਹਨੂੰ ਸਾਗ ਨੂੰ ਖਾਣ ਦਾ। ਧੰਨਵਾਦ ਜੀ।